ਕਹਿੰਦੇ ਅੰਗਰੇਜ਼ੀ 'ਚ ਜਾਂ ਹਿੰਦੀ 'ਚ? ਅਸੀਂ ਕਿਹਾ ਸਾਨੂੰ ਇਹ ਦੋਨੋਂ ਹੀ ਨਹੀਂ ਆਉਂਦੀਆਂ, ਨਾ ਹਿੰਦੀ ਆਉਂਦੀ ਹੈ, ਨਾ ਸਾਨੂੰ ਅੰਗਰੇਜ਼ੀ ਆਉਂਦੀ ਹੈ। ਤੇ ਕਹਿੰਦੇ ਫਿਰ ਇੱਥੇ ਤਾਂ ਦੋ ਹੀ ਚੱਲਦੀਆਂ, ਤੀਜੀ ਕਹਿੰਦੇ ਹੋ ਹੀ ਨਹੀਂ ਸਕਦੀ। ਫਿਰ ਅਸੀਂ ਕੋਸ਼ਿਸ਼ ਕੀਤੀ, ਉੱਥੇ ਸੈਕਟਰੀ ਨੂੰ ਮਿਲੇ। ਸਾਡੀ ਜਦੋਂ ਨਵੇਂ ਪਾਰਲੀਮੈਂਟ ਬਣਦੇ ਆ ਤੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉੱਥੇ ਆਪਣੀ ਗੱਲ ਰੱਖਦੇ। ਉੱਥੇ ਉਹਨਾਂ ਨੇ ਗੱਲ ਕੀਤੀ ਹੈ ਕਿ ਸਾਡੀ ਸਮੱਸਿਆ, ਸਾਡਾ ਜਿਹੜੀ ਆ ਤੁਸੀਂ ਰਿਟਨ ਸਾਨੂੰ ਦਿੰਦੇ ਆ, ਇਹ ਅੰਗਰੇਜ਼ੀ 'ਚ, ਹਿੰਦੀ ਹੈ, ਸਾਨੂੰ ਦੋਨੋਂ ਨਹੀਂ ਆਉਂਦੀਆਂ। ਜੇ ਸਾਨੂੰ ਦੋਨੋਂ ਨਹੀਂ ਪੜ੍ਹਨੀ ਆਉਂਦੀ ਤੇ ਅਸੀਂ ਇੱਥੇ ਕੀ ਕਰਾਂਗੇ? ਕਹਿੰਦੇ ਜੀ ਇੱਥੇ ਤਾਂ ਦੋ ਹੀ ਆ, ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਆ। ਜੇ ਤੁਸੀਂ ਅੱਜ ਪੰਜਾਬੀ ਮੰਗਦੇ ਆ, 22 ਬੋਲੀਆਂ ਇਹਦੇ ਪਿੱਛੇ ਆ, ਉਹ ਵੀ ਸਾਨੂੰ ਦੇਣੀਆਂ ਪੈਣਗੀਆਂ। ਇਹ ਕਿ ਸਾਡਾ ਮਤਲਬ ਨਹੀਂ, ਸਾਨੂੰ ਲੋੜ ਆ, ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਸੋ ਸਾਡੇ ਪਹਿਲੇ ਰਾਸ਼ਟਰਪਤੀ ਵੈਂਕਈਆ ਨਾਇਡੂ ਜਿਹੜੇ ਸੀ, ਉਹਨਾਂ ਨੇ ਰਿਟਾਇਰ ਹੋਣਾ ਸੀ ਤੇ ਸਾਨੂੰ ਪਹਿਲੇ ਦਿਨ ਸਾਰੇ ਦੱਸਿਆ ਵੀ ਪਾਰਟੀ ਦੇ ਆਗੂ ਬੋਲਣਗੇ ਤੇ ਤੁਸੀਂ ਸਾਰਿਆਂ ਨੇ ਆਉਣਾ। ਜਦੋਂ ਅਸੀਂ ਦੇਖਿਆ ਤੇ ਉੱਥੇ ਆਮ ਦੂਸਰੇ ਬੰਦੇ ਵੀ ਬੋਲ ਰਹੇ ਸੀਗੇ ਤੇ ਅਸੀਂ ਵੀ ਦੋ ਪੰਜਾਬੀ ਦੇ ਵਿੱਚ ਹੀ ਲਿਖ ਕੇ ਭੇਜਤਾ ਵੀ ਦੋ ਸ਼ਬਦ ਉਪ ਰਾਸ਼ਟਰਪਤੀ ਵਾਸਤੇ। ਉਹਨਾਂ ਨੇ ਸਾਨੂੰ ਟਾਈਮ ਦੇ ਦਿੱਤਾ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਅੱਜ ਤੁਸੀਂ ਰਿਟਾਇਰ ਹੋ ਰਹੇ ਆ ਤੇ ਸਾਡੀ ਇਹ ਸਮੱਸਿਆ ਕਿ ਸਾਡੀ ਮਾਂ ਭਾਸ਼ਾ ਦੇ ਵਿੱਚ ਸਾਨੂੰ ਇਹ ਮਿਲਣਾ ਚਾਹੀਦਾ ਜੋ ਕੁਝ ਵੀ ਆ ਆਉਂਦਾ ਟੇਬਲ ਦੇ ਉੱਤੇ। ਤੇ ਫਿਰ ਉਸ ਵੇਲੇ ਮੋਦੀ ਸਾਹਿਬ ਸਾਹਮਣੇ ਬੈਠੇ ਸੀਗੇ ਤੇ ਉਪ ਰਾਸ਼ਟਰਪਤੀ ਨੇ ਜਿਹੜੇ ਸ਼ਬਦ ਕਹੇ ਨਾ, ਉਹ ਬੋਲੇ ਤਾਂ ਅੰਗਰੇਜ਼ੀ 'ਚ, ਸਾਨੂੰ ਉਨੀ ਪੂਰੀ ਸਮਝ ਵੀ ਨਹੀਂ ਆਈ। ਤੇ ਉਹਨਾਂ ਨੇ ਕਿਹਾ ਕਿ ਇੱਕ ਰਾਜ ਸਭਾ ਦਾ ਮੈਂਬਰ ਖੜਾ ਹੋ ਕੇ ਇਹ ਮੰਗੇ ਕਿ ਸਾਨੂੰ ਆਪਣੀ ਮਾਂ ਭਾਸ਼ਾ ਚਾਹੀਦੀ ਹੈ, ਤੇ ਪਹਿਲਾਂ ਕਿਉਂ ਨਹੀਂ? ਇਹ ਸੁਪਰੀਮ ਕੋਰਟ ਵਿੱਚ ਕਿਉਂ ਨਹੀਂ? ਇਹ ਹਾਈ ਕੋਰਟ 'ਚ ਕਿਉਂ ਨਹੀਂ? ਇਹ ਯੂਨੀਵਰਸਿਟੀ 'ਚ ਕਿਉਂ ਨਹੀਂ? ਇਹ ਲੋਅਰ ਕੋਰਟਾਂ 'ਚ ਕਿਉਂ ਨਹੀਂ? ਇਹ ਸਾਰੇ ਹੋਣੀ ਚਾਹੀਦੀ ਹੈ। ਕਹਿੰਦਾ ਮੇਰਾ ਇੱਕ ਦਿਨ ਰਹਿੰਦਾ, ਕੱਲ੍ਹ ਦੀ ਦਿਹਾੜੀ, ਤੇ ਮੇਰੇ ਕੱਲ੍ਹ ਨੂੰ ਇਸ ਸਾਰਾ ਕੁਝ ਤਿਆਰ ਰੱਖੋ, ਇਹ ਮੈਂ ਦਸਤਖਤ ਕਰਨੇ ਆ। ਸੋ ਰਾਸ਼ਟਰਪਤੀ ਉਹ ਬਦਲ ਗਏ। ਜਦੋਂ ਹੁਣ ਜਿਹੜੇ ਧਨਖੜ ਰਾਸ਼ਟਰਪਤੀ ਆਏ, ਜਦੋਂ ਪਹਿਲੇ ਦਿਨ ਉਹ ਸਭਾ 'ਚ ਆਏ ਤੇ ਸਾਨੂੰ ਪੰਜਾਬੀ ਬੁਲੇਟਿਨ ਜਿਹੜਾ ਸੀ ਉਹ ਮਿਲ ਗਿਆ, ਸਾਨੂੰ ਬੋਲਣ ਦਾ ਸਮਾਂ ਦਿੱਤਾ। ਅਸੀਂ ਕਿਹਾ ਧੰਨਵਾਦ ਆ, ਸਾਨੂੰ ਅੱਜ ਪੰਜਾਬੀ ਜਿਹੜੀ ਹੈ, ਕੱਲੀ ਇੱਕ ਭਾਸ਼ਾ ਪੰਜਾਬੀ ਨਹੀਂ, 22 ਭਾਸ਼ਾ ਜਿਹੜੀਆਂ ਹੈ ਉਹ ਸਰਕਾਰ ਨੂੰ ਦੇਣੀਆਂ ਪਈਆਂ। ਹੁਣ ਪੋਰਟਲ ਬਣਿਆ ਹੋਇਆ, ਜਿਹੜੀ ਮਰਜ਼ੀ ਭਾਸ਼ਾ ਦੇ ਵਿੱਚ। ਤੁਸੀਂ ਦੇਖੋ ਕਦੋਂ ਦੀ ਸੰਸਦ ਚੱਲਦੀ ਹੈ, ਕਿਸੇ ਨੇ ਮਹਿਸੂਸ ਹੀ ਨਹੀਂ ਕੀਤਾ, ਨਾ ਮੰਗਿਆ ਹੀ ਹੈ, ਕਿਉਂਕਿ ਅਸੀਂ ਅੰਗਰੇਜ਼ੀ ਨਾ ਬੋਲਦੇ ਹੋਈਏ, ਹਿੰਦੀ ਨਾ ਬੋਲਦੇ ਹੋਈਏ, ਆਪਣੇ ਆਪ ਨੂੰ ਸਮਝਦੇ ਆ ਵੀ ਸਾਡੇ ਕੋਲ ਕੁਛ ਨਹੀਂ। ਇਹ ਕਿ ਸਾਡੇ ਕੋਲ ਦੋਨੋਂ ਹੀ ਹੈ ਨਹੀਂ, ਨਾ ਹਿੰਦੀ ਹੈ, ਨਾ ਸਾਡੇ ਕੋਲ ਅੰਗਰੇਜ਼ੀ ਹੈ। ਸੋ ਗੱਲ ਤਾਂ ਹੈ ਕਿ ਸਾਡਾ ਆਪਣੀ ਮਾਂ ਭਾਸ਼ਾ ਦੇ ਨਾਲ ਜੋ ਅਸੀਂ ਆਪਣੀ ਮਾਂ ਭਾਸ਼ਾ 'ਚ ਕਹਿ ਸਕਦੇ ਹਾਂ, ਉਹ ਹੋਰ ਕਿਸੇ ਭਾਸ਼ਾ 'ਚ ਨਹੀਂ ਕਹਿ ਸਕਦੇ। ਸੋ ਇਸ ਵਾਸਤੇ ਅੱਜ ਬਹੁਤ ਵੱਡੀ ਲੋੜ ਆ, ਸਾਨੂੰ ਖੁਸ਼ੀ ਹੈ ਅੱਜ ਦੁਨੀਆ ਦੇ ਵਿੱਚ, ਵਿਸ਼ਵ ਤੋਂ ਵਿੱਚ ਪੰਜਾਬੀ ਦੀ ਗੱਲ ਹੋ ਰਹੀ ਹੈ।